ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਟੀਮ ਆਪਣੀ ਅੱਜ ਪਹੁੰਚੀ ਹੋਈ ਡੱਗੂਪਾਨ ਸਿਟੀ ਦੇ ਵਿੱਚ, ਸ੍ਰੀ ਗੁਰੂ ਨਾਨਕ ਇੰਡੀਅਨ ਸਿੱਖ ਟੈਂਪਲ ਹੈ ਜੀ। ਤੇ ਮੈਂ ਮੇਰੇ ਨਾਲ ਜਿਹੜੇ ਇੱਥੋਂ ਦੇ ਕਮੇਟੀ ਦੇ ਪ੍ਰਧਾਨ ਡਾਕਟਰ ਅਸ਼ੋਕ ਕੁਮਾਰ ਬਸੰਦਾਨੀ, ਨਾਲ ਸੇਵਾਦਾਰ ਤੇ ਗੁਰੂ ਘਰ ਦੇ ਕੀਰਤਨੀਏ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਮੈਂ ਇੱਥੇ ਤਿੰਨ ਜਿਹੜੇ ਅ, ਰਾਗੀ ਪੂਰਨ ਤੌਰ ਤੇ ਦੇਖ ਰਿਹਾ, ਜਿੰਨਾ ਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਲਗਾਤਾਰ ਪੱਚੀ ਛੱਬੀ ਸਾਲਾਂ ਤੋਂ ਦੋ ਸੇਵਾਦਾਰ ਜਿਹੜੇ ਸੇਵਾ ਨਿਭਾਉਂਦੇ ਸੀ। ਤੇ ਇਹ ਗੱਲ ਦੀ ਅੱਜ ਮੈਂ ਵਧਾਈ ਦਿੰਦਾ ਸਮੂਹ ਸੇਵਾਦਾਰ ਆ ਜਿਹੜੇ ਇੱਥੋਂ ਦੇ ਪ੍ਰਬੰਧਕ ਕਮੇਟੀ ਆ, ਬਹੁਤ ਵਧਾਈ ਦੇ ਪਾਤਰ ਹੋ ਤੁਸੀਂ। ਤੇ ਨਾਲ ਹੀ ਨਾਲ ਆਪਾਂ ਸਾਰੀਆਂ ਸਿੱਖ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਅੱਜ ਵਿਆਹ ਦਾ ਦਿਵਸ, ਵਿਆਹ ਦਾ ਪੁਰਬ ਆਪਾਂ ਮਨਾਉਣੇ ਆ, ਉਹਦੇ ਸਾਰਿਆਂ ਨੂੰ ਵਧਾਈਆਂ। ਤੇ ਇੱਕ ਵਾਰ ਫਿਰ ਜੀ ਆਪਾਂ ਫਤਿਹ ਸਾਂਝੀ ਕਰ ਲਈਏ ਬਾਕੀ ਗੱਲਾਂ ਕਰਨ ਤੋਂ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਮੈਂ ਮੈਂ ਤੁਹਾਡੇ ਕੋਲੋਂ ਅਹ, ਜਿੰਨਾ ਕੁ ਮੈਨੂੰ ਵੀ ਨੌਲੇਜ ਆ, ਕਾਫੀ ਟਾਈਮ ਦੇ ਆਪਾਂ ਇਹ 'ਚ ਹਨਾ ਬਚਪਨ ਤੋਂ ਦੇਖਦੇ ਆ ਰਹੇ ਆ, ਇੱਕ ਅੱਜ ਵੱਖਰਾ ਜਿਹਾ ਲੱਗਿਆ ਮੈਨੂੰ ਖੁਦ ਨੂੰ ਇਹ ਮਹਿਸੂਸ ਹੋਇਆ ਕਿ ਅੱਜ ਆਪਾਂ ਇੱਕ ਵੱਖਰਾ ਜਿਹਾ ਦਿਨ ਜਿਵੇਂ ਨਾ ਮਨਾਇਆ। ਮੈਂ ਪਹਿਲੀ ਟਾਈਮ ਹੋਇਆ ਕਿ ਮੈਂ ਸਪੈਸ਼ਲ ਅੱਜ ਲਾਈਵ ਕਰ ਰਿਹਾ ਕਿਤੇ ਵੀ ਗੁਰੂ ਘਰ 'ਚ ਜਾ ਕੇ, ਕਿਉਂਕਿ ਜਦੋਂ ਮੈਨੂੰ ਪਤਾ ਲੱਗਿਆ ਸੀ ਤਾਂ ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ ਤੇ ਮੈਂ ਪੁੱਛਿਆ ਵੀ ਇਹ ਤਾਂ ਜ਼ਰੂਰੀ ਆ ਵੀ ਇੱਕ ਤਾਂ ਪਤਾ ਲੱਗੇ ਲੋਕਾਂ ਨੂੰ, ਬੱਚਿਆਂ ਨੂੰ ਖਾਸ ਕਰਕੇ। ਇਹ ਚੀਜ਼ਾਂ ਮਿਸ ਕਰ ਜਾਂਦੇ ਆਪਾਂ, ਜਨਮ ਦਿਹਾੜੇ, ਸ਼ਹੀਦੀ ਦਿਵਸ, ਇਹ ਆਪਾਂ ਨੂੰ ਪਤਾ ਹੁੰਦਾ ਇਹ ਚੀਜ਼ਾਂ ਦਾ, ਪਰ ਜਿਹੜੀ ਆਹ ਚੀਜ਼ਾਂ ਵਿੱਚ ਲੁਕੀਆਂ ਨਾਲੇ ਤੇ ਇਹਦੇ ਨਾਲ ਇੱਕ ਜਿਹੜਾ ਹੁੰਦਾ ਮਾਹੌਲ ਬਣ ਜਾਂਦਾ, ਪਤਾ ਲੱਗ ਜਾਂਦਾ, ਬੱਚੇ ਜੁੜਦੇ ਆ ਜਿਹੜੇ ਛੋਟੀ ਉਮਰ ਦੇ ਆ ਵੀ ਅੱਜ ਕੀ ਹੋਇਆ, ਜਿਵੇਂ ਆਪਾਂ ਲਾਈਵ ਕੀਤਾ ਸੀਗਾ। ਇਹਦੇ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ ਜੀ, ਇਹਦੇ ਇਤਿਹਾਸ ਬਾਰੇ।
ਸਭ ਤੋਂ ਪਹਿਲਾਂ ਤਾਂ ਆਪ ਸਮੂਹ ਸਾਧ ਸੰਗਤ ਨੂੰ, ਫਿਲੀਪੀਨ ਵਿੱਚ ਵਸਦੀਆਂ ਹੋਈਆਂ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਹੋਈਆਂ ਸਮੂਹ ਸੰਗਤਾਂ ਨੂੰ ਸਾਡੇ ਜਥੇ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਦੇ ਵੀਰਾਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਨਿਵਾਜਣ। ਗੁਰੂ ਦੀ ਕਿਰਪਾ ਵਰਤੀ ਹੈ ਸਾਡੀ ਸੰਗਤ ਦੇ ਉੱਤੇ ਕਿ ਅੱਜ ਦੇ ਦਿਨ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਵਿਆਹ ਪੁਰਬ ਹੈ, ਉਹਨਾਂ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦੇ ਵਿਸ਼ੇਸ਼ ਦੀਵਾਨਾਂ ਦੀ ਜਿਹੜੀ ਹੈ ਸੇਵਾ ਕੀਤੀ ਗਈ ਹੈ। ਵਿਸ਼ੇਸ਼ ਦੀਵਾਨ ਸਜਾਏ ਗਏ ਹਨ। ਸੰਗਤਾਂ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਬਾਣੀ ਨੂੰ, ਕੀਰਤਨ ਨੂੰ ਸਰਵਣ ਕੀਤਾ ਹੈ। ਅਸੀਂ ਗੁਰਮੁਖ ਪਿਆਰਿਓ ਦੇਖਦੇ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਵਿਆਹ ਪੁਰਬ ਹੈ, ਉਸ ਨੂੰ ਤਾਂ ਸਾਰੇ ਜਾਣਦੇ ਹਨ ਤੇ ਉਹ ਦਿਹਾੜੇ ਨੂੰ ਤਾਂ ਹਰ ਕੋਈ ਮਨਾਉਂਦਾ ਹੈ, ਪਰ ਅੱਜ ਜੋ ਫਿਲੀਪੀਨ ਦੇ ਵਿੱਚ ਜੋ ਸ਼ੁਰੂਆਤ ਹੋਈ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਮਨਾਉਣ ਦੀ ਸ਼ੁਰੂਆਤ ਹੋਈ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਇਸੇ ਹੀ ਤਰ੍ਹਾਂ ਰਹਿਮਤ ਦੇ ਨਾਲ, ਕਿਰਪਾ ਦੇ ਨਾਲ ਸੰਗਤਾਂ ਨੂੰ ਨਿਵਾਜਣ, ਸੇਵਾਦਾਰਾਂ ਨੂੰ ਨਿਵਾਜਣ। ਡਾਕਟਰ ਅਸ਼ੋਕ ਵਸੰਦਾਨੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ, ਸਮੂਹ ਕਮੇਟੀ ਮੈਂਬਰਾਂ ਨੇ ਉਪਰਾਲਾ ਕੀਤਾ ਹੈ, ਸੇਵਾਦਾਰਾਂ ਨੇ ਉਪਰਾਲਾ ਕੀਤਾ ਹੈ। ਸਤਿਗੁਰੂ ਪਾਤਸ਼ਾਹ ਜੀ ਸਾਰੇ ਸਮੁੱਚੇ ਸੇਵਾਦਾਰਾਂ ਉੱਤੇ, ਸੇਵਾਦਾਰਾਂ ਵੀਰਾਂ ਉੱਤੇ ਮਿਹਰਾਂ ਭਰਿਆ ਹੱਥ ਰੱਖਣ। ਸੋ ਗੁਰਮੁਖ ਪਿਆਰਿਓ, ਜੇਕਰ ਵਿਆਹ ਪੁਰਬ ਦੀ ਗੱਲ ਕੀਤੀ ਜਾਵੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀ ਗੱਲ, ਤਾਂ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਨੰਦਪੁਰ ਨਗਰੀ ਦੇ ਵਿੱਚ ਵਾਸਾ ਕਰ ਰਹੇ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਹੋ ਚੁੱਕੀ ਹੈ ਗੁਰੂ ਪਿਆਰਿਓ, ਤੇ ਉਸ ਤੋਂ ਬਾਅਦ ਸਮਾਂ ਬੀਤ ਰਿਹਾ ਹੈ। ਮਾਤਾ ਜੀ, ਮਾਤਾ ਗੁਜਰੀ ਜੀ ਤੇ ਮਾਮਾ ਕਿਰਪਾਲ ਚੰਦ ਜੀ, ਉਹ ਅਨੰਦਪੁਰ ਵਿਖੇ ਹੀ ਨਿਵਾਸ ਕਰ ਰਹੇ ਨੇ, ਸੰਗਤਾਂ ਨਿਵਾਸ ਕਰ ਰਹੀਆਂ ਨੇ ਗੁਰਮੁਖ ਪਿਆਰਿਓ। ਤੇ ਇਸੇ ਤਰ੍ਹਾਂ ਦਿਨ ਬੀਤਦੇ ਜਾ ਰਹੇ, ਸੰਗਤਾਂ ਦੂਰੋਂ ਦੂਰੋਂ ਅਨੰਦਪੁਰ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਆਉਂਦੀਆਂ ਨੇ ਤੇ ਉਹਨਾਂ ਦੇ ਵਿੱਚ ਹੀ ਇੱਕ ਲਾਹੌਰ ਤੋਂ ਇੱਕ ਸਿੱਖ ਆਉਂਦਾ ਹੈ ਜਿਸ ਦਾ ਨਾਮ ਹੈ ਭਾਈ ਹਰਜਸ। ਉਹ ਆ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਾ ਹੈ ਤੇ ਬੇਨਤੀ ਕਰਦਾ ਹੈ, ਪਾਤਸ਼ਾਹ ਜੀ, ਕਿ ਮੇਰੀ ਪੁੱਤਰੀ ਦਾ ਜਿਹੜਾ ਮੈਂ ਚਾਹੁੰਦਾ ਹਾਂ ਕਿ ਆਨੰਦ ਕਾਰਜ ਆਪ ਜੀ ਦੇ ਨਾਲ ਹੋਵੇ, ਸੋ ਬੇਨਤੀ ਨੂੰ ਮੇਰੀ ਨੂੰ ਪ੍ਰਵਾਨ ਕਰਨਾ ਮੇਰੀ ਇਹ ਦਿਲ ਦਿਲੀ ਇੱਛਾ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਉੱਥੇ ਮਿਹਰਾਂ ਦੇ ਘਰ ਦੇ ਵਿੱਚ ਆ ਕੇ ਬੇਨਤੀ ਨੂੰ ਪ੍ਰਵਾਨ ਕਰਦੇ ਨੇ ਤੇ ਬਚਨ ਕਰਦੇ ਨੇ ਕਿ ਇਹ ਆਨੰਦ ਕਾਰਜ ਹੋਵੇਗਾ। ਤੇ ਉਸ ਤੋਂ ਬਾਅਦ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਸੰਗਤਾਂ ਫਿਰ ਜਾ ਕੇ ਲਾਹੌਰ ਦੇ ਵਿੱਚ ਸੁਪੁੱਤਰੀ ਨੂੰ ਦੇਖਦੀਆਂ ਨੇ, ਬੇਟੀ ਨੂੰ ਦੇਖਦੀਆਂ ਨੇ। ਆਨੰਦ ਕਾਰਜ ਦੀ ਡੇਟ ਮਿੱਥੀ ਜਾਂਦੀ ਹੈ, ਮਿਤੀ ਮਿੱਥੀ ਜਾਂਦੀ ਹੈ ਗੁਰਮੁਖ ਪਿਆਰਿਓ। ਤੇ ਸਤਾਰਾਂ ਸੌ ਫਿਰ ਸੋਲਾਂ ਸੌ ਸਤੱਤਰ ਈਸਵੀ ਨੂੰ ਗੁਰਮੁਖ ਪਿਆਰਿਓ ਜੋ ਵਿਆਹ ਜਿਹੜਾ ਹੈ ਨਿਸ਼ਚਿਤ ਕੀਤਾ ਜਾਂਦਾ ਹੈ। ਬੇਨਤੀ ਕੀਤੀ ਜਾਂਦੀ ਹੈ ਭਾਈ ਹਰਜਸ ਦੇ ਵੱਲੋਂ ਕਿ ਸਤਿਗੁਰੂ ਪਾਤਸ਼ਾਹ ਜੀ ਬਰਾਤ ਲੈ ਕੇ ਲਾਹੌਰ ਆਇਆ ਜਾਵੇ, ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੋ ਸਮਾਂ ਹੈ, ਇਹ ਸਮਾਂ ਜੋ ਹੈ ਠੀਕ ਨਹੀਂ ਚੱਲ ਰਿਹਾ, ਇੰਨੀ ਦੂਰ ਬਰਾਤ ਲੈ ਕੇ ਨਹੀਂ ਜਾਇਆ ਜਾ ਸਕਦਾ। ਤੇ ਫਿਰ ਸਿੱਖਾਂ ਨੂੰ ਇਹ ਹੁਕਮ ਕਰਦੇ ਨੇ ਕਿ ਆਪ ਜੀ ਨੇ ਜੋ ਇਹ ਕਿਹਾ ਹੈ ਕਿ ਬਰਾਤ ਲੈ ਕੇ ਲਾਹੌਰ ਜਾਇਆ ਜਾਵੇ, ਇੱਥੇ ਹੀ ਗੁਰੂ ਕਾ ਲਾਹੌਰ ਵਸੇਗਾ। ਸੋ ਸਤਿਗੁਰੂ ਪਾਤਸ਼ਾਹ ਜੀ ਅਨੰਦਪੁਰ ਦੇ ਨੇੜੇ ਹੀ ਗੁਰੂ ਕਾ ਲਾਹੌਰ, ਜੋ ਅੱਜ ਕੱਲ੍ਹ ਜਿੱਥੇ ਗੁਰਦੁਆਰਾ ਵੀ ਸੁਸ਼ੋਭਿਤ ਹੈ, ਗੁਰੂ ਕਾ ਲਾਹੌਰ, ਹਿਮਾਚਲ ਪ੍ਰਦੇਸ਼ ਦੀ ਧਰਤੀ ਦੇ ਉੱਤੇ ਉਹ ਪੈਂਦਾ ਹੈ। ਉੱਥੇ ਸਤਿਗੁਰੂ ਪਾਤਸ਼ਾਹ ਜੀ ਦਾ ਆਨੰਦ ਕਾਰਜ ਹੁੰਦਾ ਹੈ। ਉੱਥੇ ਹੀ ਸੰਗਤਾਂ 'ਚ ਪਾਣੀ ਦੀ ਕਿੱਲਤ ਹੈ, ਉਸ ਨੂੰ ਵੀ ਸਤਿਗੁਰੂ ਪਾਤਸ਼ਾਹ ਜਦੋਂ ਉੱਥੇ ਜਾਂਦੇ ਨੇ ਤੇ ਬਰਛੇ ਦੇ ਨਾਲ ਧਰਤੀ ਦੇ ਉੱਤੇ ਵਾਰ ਕਰਦੇ ਨੇ, ਤਿੰਨ ਰੂਪਾਂ ਦੇ ਵਿੱਚ, ਤਿੰਨ ਧਾਰਾਂ ਦੇ ਵਿੱਚ ਪਾਣੀ ਵਹਿੰਦਾ ਹੈ, ਜਿਸ ਨੂੰ ਤਰਬੇਣੀ ਦੇ ਨਾਮ ਦੇ ਨਾਲ ਅੱਜ ਜਾਣਿਆ ਜਾਂਦਾ ਹੈ। ਤੇ ਉੱਥੇ ਅੱਜ ਕੱਲ੍ਹ ਗੁਰਦੁਆਰਾ ਸੁਸ਼ੋਭਿਤ ਹੈ ਗੁਰੂ ਕੀ ਤਰਬੇਣੀ ਸਾਹਿਬ, ਗੁਰਦੁਆਰਾ ਤਰਬੇਣੀ ਸਾਹਿਬ। ਸੋ ਇਸ ਤਰ੍ਹਾਂ ਗੁਰੂ ਕਾ ਲਾਹੌਰ, ਉੱਥੇ ਸਤਿਗੁਰੂ ਪਾਤਸ਼ਾਹ ਜੀ ਨਗਰ ਵਸਾ ਕੇ ਤੇ ਆਨੰਦ ਕਾਰਜ ਦੀ ਜਿਹੜੀ ਰਸਮ ਹੈ ਉੱਥੇ ਸੰਪੰਨ ਹੁੰਦੀ ਹੈ। ਸੋ ਇਹ ਗੁਰੂ ਪਾਤਸ਼ਾਹ ਜੀ ਦੇ ਵਿਆਹ ਪੁਰਬ ਦਾ ਇਤਿਹਾਸ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਇਸੇ ਹੀ ਤਰ੍ਹਾਂ ਰਹਿਮਤਾਂ ਤੇ ਬਖਸ਼ਿਸ਼ਾਂ ਦੇ ਨਾਲ ਨਿਵਾਜਣ, ਗੁਰੂ ਦੀਆਂ ਸਾਖੀਆਂ ਦੇ ਨਾਲ, ਗੁਰੂ ਦੇ ਇਤਿਹਾਸ ਦੇ ਨਾਲ ਜੁੜਦੇ ਰਹੀਏ, ਆਪਣੇ ਵਿਰਸੇ ਦੇ ਨਾਲ ਜੁੜੀਏ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।